ਵੀਰ, ਬਾਦ ਸਿੰਘ ਘਰੇ ਜਾਣਾ ਸੀ।
ਬਾਜ ਸਿੰਘ ਜਹਾਜ਼ ਕੇ?
ਹਾਂਜੀ ਹਾਂਜੀ।
ਕੀ ਗੱਲ, ਬਾਹਰ ਜਾਣਾ ਵਾ?
ਜਾਣਾ ਤੇ ਬਾਹਰ ਹੀ ਆ, ਦੱਸੀ ਨਾ ਕਿਸੇ ਨੂੰ।
ਆ ਵੀਰ ਮੇਰਾ, ਇਦਾਂ ਕਰ, ਸਿੱਧੀ ਗਲੀ ਪੈ ਜਾ ਤੇ ਅੱਗੇ ਜਿਹੜਾ ਮੋੜ ਆ ਨਾ, ਉੱਥੇ ਉਹਨਾਂ ਦਾ ਹੀ ਘਰ ਆ ਸਾਹਮਣਾ।
ਹਾਂ ਠੀਕ ਆ।
ਜੱਜ ਸਾਹਿਬ, ਪੰਜਾਂ ਸਾਲਾਂ 'ਚ ਮੇਰਾ ਪਝੱਤਰਵਾਂ ਗੇੜਾ ਵਾ, ਨਾ ਤੁਸੀਂ ਮੇਰਾ ਕੰਮ ਕੀਤਾ ਤੇ ਨਾ ਮੇਰੇ ਪੈਸੇ ਮੋੜਨ ਡਏ ਜੇ।
ਉਹ ਭਰਾਵਾ ਕੰਮ ਲੇਟ ਪਛੇਤ ਹੋ ਜਾਂਦੇ ਹੁੰਦੇ ਆ, ਗੱਲ ਉਹੋ ਜਿਹੀ ਨਹੀਂ ਕੋਈ ਹੈਗੀ ਭਰਾ ਮੇਰਿਆ।
ਮੈਨੂੰ ਦੱਸੋ ਹੁਣ ਪੈਸੇ ਕਦੋਂ ਮੋੜਨੇ ਜੇ?
ਅਸੀਂ ਕਿਹੜਾ ਪਿੰਡ ਛੱਡ ਚੱਲੇ ਆ,
ਲੇਟ ਪਛੇਤ ਇਹ ਥੋੜਾ ਲੇਟ ਆ, ਪੰਜ ਸਾਲ ਥੋੜੇ ਨਹੀਂ ਹੁੰਦੇ। ਤੁਹਾਡੇ ਲਾ ਰਹੇ ਤੇ ਮੈਂ ਹੁਣ ਨੌਕਰੀ ਵਾਲੇ ਵੀ ਟਾਈਮ ਲੰਘਾ ਲਏ ਆ।
ਕੰਮ ਆਪਣੇ ਹੋਣ ਡਿਆ, ਇਹੋ ਜਿਹੀ ਕੋਈ ਗੱਲ ਨਹੀਂ ਆ ਵੀ ਕੰਮ ਨਹੀਂ ਹੋਣ ਡਿਆ।
ਕਿਹੜੇ ਕੰਮ ਹੋਣ ਡੇ? ਪੰਜਾਂ ਸਾਲਾਂ 'ਚ ਮੇਰਾ ਕੰਮ ਨਹੀਂ ਸੌ ਰਿਹਾ ਤੇ ਕੰਮ ਕਿੱਥੇ ਹੋਣ ਡਿਆ?
ਯਾਰ ਜਿਹੜਾ ਤੁਹਾਡੇ ਵਾਲਾ ਗਰੁੱਪ ਸੀ ਨਾ, ਉਹੋ ਹੀ ਥੋੜ੍ਹਾ ਜਿਹਾ ਬਸ ਅੜ ਗਿਆ ਵਾ, ਗੱਲ ਹੋਰ ਕੋਈ ਨਹੀਂ ਇਦਾਂ ਦੀ।
ਮੈਨੂੰ ਤੁਸੀਂ ਮੇਰੇ ਪੈਸੇ ਮੋੜੋ, ਮੈਂ ਪੈਸੇ ਲੈ ਕੇ ਜਾਣੇ ਜੇ।
ਉਹ ਭਰਾਵਾ ਇੱਥੇ ਬੈਠਿਆ ਹੁਣ ਕਿਤੇ ਮਸ਼ੀਨ ਥੋੜ੍ਹਾ ਵੀ ਮੈਂ ਛਾਪ ਲਿਆਉਣੇ ਅੰਦਰੋਂ ਜਾ ਕੇ। ਕੋਈ ਨਹੀਂ ਸ਼ਾਮਾਂ ਨੂੰ ਆ ਜਾਈਂ, ਅੱਜ ਦੇ ਦਾਂਗੇ ਤੈਨੂੰ ਪੈਸੇ।
ਫੋਨ ਲਾ ਹੀ ਲਵਾਂ ਇੱਕ ਵਾਰੀ, ਕਿਤੇ ਗਲਤੀ ਨਾ ਵੜ ਜਾ।
ਖਲੋ ਜਾ, ਫੋਨ ਆ ਗਿਆ, ਫੋਨ ਸੁਣ ਲਈਏ। ਹੈਲੋ, ਹਾਂਜੀ ਹਾਂਜੀ, ਅੱਛਾ ਜੀ, ਬਾਹਰ ਜਾਣਾ ਵਾ? ਕੋਈ ਨਹੀਂ ਆ ਜਾਓ, ਘਰੇ ਹੀ ਆ ਮੈਂ, ਲਵਾ ਦਿੰਦੇ ਵੀਜ਼ਾ ਤੁਹਾਡਾ, ਆ ਜਾਓ।
ਚਲੋ ਫਿਰ ਮੈਂ ਆ ਗਿਆ ਆ ਗਿਆ ਆ ਗਿਆ।
ਹਾਂ,
ਕੋਈ ਤੈਨੂੰ ਕੰਮ ਕੁੰਮ ਹੈਗਾ, ਕਿਸੇ ਨੂੰ ਮਿਲਣਾ ਮੁਲਣਾ ਤੇ ਮਿਲਿਆ ਮੜਿਆ ਜਾ ਕੇ।
ਮੈਂ ਦੱਸਿਆ ਮੈਂ ਜਾਣਾ ਨਹੀਂ ਕਿਤੇ, ਮੈਂ ਇੱਥੇ ਰਹਿਣਾ ਵਾ, ਮੈਨੂੰ ਨਹੀਂ ਕੋਈ ਕੰਮ।
ਯਾਰ ਤੂੰ ਤੇ ਜੇਰੀ ਕਰ ਗਿਆ ਨਿਆਣਿਆਂ ਵਾਲੀ ਹੈ, ਪਰ ਬੋਲੀ ਨਾ ਮੇਰਾ ਭਰਾ ਫਿਰ ਕੁਛ ਵੀ ਵਿੱਚ, ਠੀਕ ਹੈ ਨਾ? ਵਾਧੂ ਘਾਟੂ ਕੋਈ ਗੱਲ ਨਾ ਹੋਵੇ, ਬੰਦਾ ਪਹਿਲੀ ਵਾਰੀ ਆਉਣ ਡਿਆ, ਉਹ ਤੈਨੂੰ ਤੇਰੇ ਪੈਸੇ ਦੇ ਦਾਂਗੇ, ਕੋਈ ਗੱਲ ਨਹੀਂ।
ਮੈਨੂੰ ਪੈਸੇ ਮਿਲਣਗੇ ਨਾ? ਬਸ ਠੀਕ ਆ, ਫਿਰ ਮੈਂ ਕਾਹਤੋਂ ਬੋਲਣਾ ਵਾ?
ਬਸ ਹਾਂ ਜੇ ਹਾਂ ਲਾਉਣੀ ਮੇਰੀ, ਜੇ ਕੋਈ ਗੱਲ ਅਬਲ ਤੇ ਹੋਈ, ਠੀਕ ਆ।
ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਪੁੱਤ ਰਾਜੇ, ਪੁੱਤ ਬਹਿ ਇੱਥੇ, ਗੱਲ ਸੁਣ। ਬੰਦਾ ਇੱਕ ਆਉਣ ਡਿਆ ਤੇ ਮੜਿਆ ਵੇਖ ਬਾਹਰ ਕਿਤੇ ਆਉਣ ਆਉਣ ਡਿਆ ਨਾ, ਲਾਗੇ ਕਹਿੰਦਾ ਸੀ ਆ ਗਿਆ ਮੈਂ, ਠੀਕ ਆ। ਨਵਾਂ ਬੰਦਾ, ਉਹਨੂੰ ਥੋੜ੍ਹਾ ਆਪਣੀ ਚੜ੍ਹਾਅ ਵਧਾ ਕੇ ਦੱਸੀ ਗੱਲ ਥੋੜ੍ਹੀ ਜਿਹੀ, ਠੀਕ ਆ। ਜਾ ਮੇਰਾ ਪੁੱਤ।
ਆਹਾ, ਸਤਿ ਸ੍ਰੀ ਅਕਾਲ ਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਦ ਸਿੰਘ ਜਹਾਜ਼ ਭਾਜੀ ਤੁਸੀਂ ਤੇ?
ਹਾਂਜੀ ਹਾਂਜੀ, ਆਪਾਂ ਹੀ ਆ ਜੀ। ਵਾਹ,
ਓਏ ਹੋਏ, ਇਹ ਭਾਜੀ ਹੁਣੀ ਕੌਣ ਹੈ? ਫਾਰਿਆ ਤੁਹਾਡੇ?
ਤੈਨੂੰ ਫਰਾਂ ਦੀ ਹਵਾ ਪੈ ਗਈ
ਉਹ ਨਹੀਂ ਨਹੀਂ, ਆਪਣਾ ਭਰਾ ਵਾ, ਕੋਈ ਗੱਲ ਨਹੀਂ ਆ।
ਅੱਛਾ ਅੱਛਾ, ਬੜਾ ਨਾਂ ਸੁਣਿਆ ਭਾਜੀ ਤੁਹਾਡਾ, ਬੜਾ ਨਾਂ ਸੁਣਿਆ ਜੇ।
ਹੈਂ,
ਮੈਂ ਜਿਹੜੇ ਬੰਦੇ ਕੋ ਕਹਿਣਾ ਨਾ ਮੈਂ ਬਾਹਰ ਜਾਣਾ ਵਾ, ਮੈਨੂੰ ਉਹ ਬੰਦਾ ਕਹਿੰਦਾ ਰਾਹ ਸੀ ਕਿ ਜਹਾਜ਼ ਕੋ ਚੱਲ ਜਾ, ਤੈਨੂੰ ਜਹਾਜ਼ ਨੇ ਜਹਾਜ਼ੇ ਚੜਾਉਣਾ ਈ। ਤੇ ਚਲੋ ਮੈਨੂੰ ਚੜਾਓ।
ਬਿਲਕੁਲ। ਇਹਨੂੰ ਮੌਰਾਂ ਦੇ ਚੜਾ ਲਾ ਮੈਂ, ਵੀਜ਼ਾ ਲੱਗੂਗਾ ਤੇ ਚੜਾਵਾਂਗੇ, ਹੌਸਲਾ ਰੱਖ ਮੇਰਾ ਵੀਰ।
ਭਾਜੀ ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਾ ਕਰੋਗੇ?
ਹਾਂ ਹਾਂ, ਪੁੱਛੋ ਪੁੱਛੋ, ਕਿਉਂ ਨਹੀਂ,
ਭਾਜੀ ਤੁਸੀਂ ਸਮੁੰਦਰੀ ਜਹਾਜ਼ ਕਿ ਹਵਾਈ ਜਹਾਜ਼?
ਇਹ ਪਤਾ ਲੱਗੂਗਾ ਤੈਨੂੰ ਜਦੋਂ ਚੱਕਰ ਆਏ। ਜਾਣਾ ਕਿੱਥੇ ਆ ਮੈਨੂੰ ਇਹ ਦੱਸੋ, ਜਾਣਾ ਕਿਹੜੀ ਕੰਟਰੀ ਆ ਤੁਸੀਂ?
ਜਿੱਥੇ ਮਰਜ਼ੀ ਘਲਾ ਦਿਓ, ਕੈਨੇਡਾ, ਅਮਰੀਕਾ, ਇੰਗਲੈਂਡ। ਇੰਗਲੈਂਡ ਘਲਾ ਦਿਓ, ਜੱਲਿਆਂ ਵਾਲੇ ਬਾਗ ਦਾ ਬਦਲਾ ਲੈ ਕੇ ਆਉਂ ਨਾਲੇ।
ਓਏ ਉਹ ਤੇ ਸ਼ਹੀਦ ਊਧਮ ਸਿੰਘ ਹੋਣਾ ਲੈ ਲਿਆ ਵਾ, ਤੇ
ਆ ਨਹੀਂ ਨਹੀਂ, ਮੈਂ ਯਾਰ ਹੋਰ ਤਰੀਕੇ ਨਾਲ ਬਦਲੇ ਲੈਣੇ ਆ।
ਤੂੰ ਕਿਹੜੇ ਤਰੀਕੇ ਨਾਲ ਲੈਣੇ ਚਾਹੁੰਦਾ?
ਮੈਂ ਰਿਸ਼ਤੇਦਾਰੀਆਂ ਕੱਢ ਕੇ ਬਦਲੇ ਲੈਣੇ, ਜਿਹੜੀ ਮਾੜੀ ਮੋਟੀ ਕਸਰ ਰਹਿ ਗਈ ਆ ਨਾ ਭਾਜੀ, ਮੈਂ ਉਹ ਕੱਢਣੀ ਹੈ।
ਗੁਰੂਆ, ਤੂੰ ਬਾਰਡਰ ਤੇ ਕਿਉਂ ਨਹੀਂ ਜਾਂਦਾ? ਉੱਥੇ ਜਾ ਕੇ ਬਦਲੇ ਲੈ।
ਉਹ ਬਾਰਡਰ ਤੇ ਓਏ ਉਧਰ ਵੀ ਤਾਂ ਆਪਣੇ ਭਰਾ ਵਾ, ਉੱਥੇ ਕਿੰਨਾ ਕੋ ਬਦਲੇ ਲੈਣੇ? ਬਦਲੇ ਤੇ ਮੈਂ ਉਹਨਾਂ ਕੋ ਲੈਣੇ ਜਿਨ੍ਹਾਂ ਨੇ ਕੰਧਾਂ ਮਾਰੀਆਂ।
ਫਿਰ ਮੇਰਾ ਵੀ ਇੱਕ ਦੋ ਲੈ ਕੇ ਆਈ ਬਦਲਾ।
ਨਾ ਭਾਜੀ, ਬਦਲਾ ਆਪੋ ਆਪਣਾ, ਨਾਲੇ ਤੁਸੀਂ ਵੀ ਤਾਂ ਨਾਲ ਹੀ ਜਾਣਾ ਵਾ, ਤੁਹਾਨੂੰ ਕਿਹੜਾ ਚੱਕਰ ਆਉਂਦੇ ਆ?
ਉਹ ਚਲੋ ਯਾਰ ਛੱਡੋ ਇਹਨਾਂ ਗੱਲਾਂ ਨੂੰ, ਬਦਲੇ ਕੋਈ ਨਹੀਂ, ਲੈ ਲਿਓ ਜਦੋਂ ਜਾਓਗੇ। ਵੀਰ ਆਪਾਂ ਤੇ ਗੇਮ ਹੀ ਕਰਾਈ ਦੀ ਆ।
ਤੇ ਆਪਾਂ ਵੀ ਗੇਮਾਂ ਹੀ ਕੀਤੀਆਂ ਵਾ, ਸਕੂਲੇ ਵੀ ਆਪਾਂ ਗੋਲਾ ਗਾਲਾ ਸੁੱਟਦੇ ਹੀ ਰਹੇ ਆ, ਕੋਈ ਗੱਲ ਨਹੀਂ, ਗੇਮ ਹੀ ਕਰ ਲਾਂਗੇ। ਕਰਾਓ ਤੁਸੀਂ ਗੇਮ।
ਓਏ ਉਹ ਗੇਮ ਨਹੀਂ, ਡੌਂਕੀ ਦਾ ਨਾਂ ਸੁਣਿਆ? ਡੌਂਕੀ ਦਾ?
ਉਹ ਸੁਣਿਆ ਭਾਜੀ, ਡੌਂਕੀ ਦਾ, ਸ਼ਾਹਰੁਖ ਖਾਨ ਵਾਲੀ ਚਾਰ ਵਾਰੀ ਵੇਖੀ ਆ।
ਤੇ ਆ ਜਾ ਮੈਕਸੀਕੋ ਚੱਲੀਏ, ਵੇਖੀ ਉਹ?
ਉਹ ਵੀ ਵੇਖੀ ਆ।
ਫੇਰ ਤੈਨੂੰ ਸਾਰਾ ਕੁਝ ਪਤਾ ਹੀ ਆ, ਉਦਾਂ ਹੀ ਲੱਗਣੀ ਉਹ ਡੌਂਕੀ।
ਉਹ ਤੇ ਭਾਜੀ ਕੁੱਟਦੇ ਮਾਰਦੇ ਬੜਾ ਵਾ, ਤੇ ਮੇਰੇ ਤੋਂ ਤੇ ਤੁਰਿਆ ਵੀ ਨਹੀਂ ਜਾਣਾ।
ਛੇ ਬੈਂਡ ਲੈ ਲੇਗਾ?
ਬੈਂਡ ਬੈਂਡ ਜਿੰਨੇ ਕਹੋ, ਇੱਕ ਤਾਂ ਹੈਗਾ ਮਾਸਟਰ ਪਿਆਰੇ ਲਾਲ ਕਾ।
ਓਏ ਉਹ ਬੈਂਡ ਨਹੀਂ ਭਰਾਵਾ।
ਉਹ ਬੈਂਡ ਨਹੀਂ, ਫਿਰ ਫੌਜੀ ਬੈਂਡ ਕਹਿ ਲੈਨੇ, ਉਹ ਛੇ ਬੰਦੇ ਆ ਜਾਣਗੇ ਤਿਆਰ ਬਰ ਤਿਆਰ।
ਓਏ ਭਰਾਵਾ ਆਈਲੈਟਸ ਦੀ ਗੱਲ ਕਰਨ ਡਿਆ ਵਾਂ, ਇਹਨੂੰ ਸਮਝਾ ਕੁਝ।
ਆਈਲੈਟਸ ਆਈਲੈਟਸ
ਓਏ ਆਈਲੈਟਸ ਹੋਰ ਹੁੰਦੀ ਆ।
ਆਹੋ
ਉਹ ਨਾ ਨਾ ਭਾਜੀ, ਇਹ ਨਹੀਂ ਮੇਰੇ ਤੋਂ ਹੋਣੀ ਆਣੀ, ਮੈਂ ਤਾਂ ਅੱਗੇ ਬਾਰਾਂ ਮਾਸਟਰਾਂ ਨੂੰ ਦਾਣੇ ਦੂਣੇ ਦੇ ਕੇ ਕੀਤੀਆਂ ਵਾ।
ਤੇ ਫੇਰ ਭਰਾਵਾ ਇੱਕੋ ਇਲਾਜ ਹੀ ਆ, ਡੌਂਕੀ ਆ, ਫਿਰ ਡੌਂਕੀ ਲਾਉਣੀ ਪੈਣੀ ਆ।
ਡੌਂਕੀ ਭਾਜੀ ਉਹ 'ਚ ਤੇ ਫਿਲਮ ਜੀ ਚ ਕੁੱਟਦੇ ਮਾਰਦੇ ਬੜਾ, ਤੇ ਮੇਰੇ ਤੋਂ ਤੁਰਿਆ ਤਰਿਆ ਨਹੀਂ ਜੇ ਜਾਣਾ, ਮੇਰੇ ਤਾਂ ਅੱਗੇ ਲੱਤ 'ਚ ਰਾੜ ਪਈ ਆ।
ਓਏ ਉਹ ਤੁਰਨਾ ਤੁਰਨਾ ਨਹੀਂ ਕੁੱਖ ਵੀ ਪੈਂਦਾ, ਤੁਰਨਾ ਜੇ ਪਿਆ ਵੀ ਨਾ ਤੇ ਤੁਹਾਨੂੰ ਦੋ ਕੁ ਕਿਲੋਮੀਟਰ ਹੀ ਤੁਰਨਾ ਪੈਣਾ।
ਹਾਂਜੀ,
ਉਹਦੇ ਵਿੱਚ ਵੀ ਆਪਾਂ ਤੁਹਾਡਾ ਪ੍ਰਬੰਧ ਕਰ ਦੇਣਾ। ਤੁਸੀਂ ਜਾਣਾ ਵਾ ਉੱਥੋਂ ਫਲਸਤੀਨ, ਉਹਨਾਂ ਦੇ ਕੋਲ ਖੋਤੀਆਂ ਹੋਣੀਆਂ ਵਾ, ਤੇ ਉਹਨਾਂ ਨੂੰ ਜਾ ਕੇ ਰੁਪਈਏ ਦਸ ਦੇਣੇ ਆ ਵੀ ਭਾਜੀ ਆ ਲਓ ਖੋਤੀ ਕਿਰਾਏ ਤੇ ਦੇ ਦਿਓ।
ਅੱਛਾ ਜੀ, ਹਾਂਜੀ ਭਾਜੀ, ਉਹਨਾਂ ਦੇ ਫਿਰ ਭਾਸ਼ਾ ਭੂਸ਼ਾ ਸਿੱਖਣੀ ਪਊਗੀ, ਉਹਨਾਂ ਨੂੰ ਕਿੱਦਾਂ ਕਹੂੰਗਾ ਖੋਤੀ ਦੇ ਦਿਓ?
ਹਾਂਜੀ, ਉਹ ਇਦਾਂ ਹੀ ਕਹਿਣਾ ਬੋਲ ਕੇ ਕਿ ਆ ਲਓ ਦਸ ਰੁਪਈਏ ਦੇ ਖੋਤੀ ਦੇ ਦਿਓ।
ਤੇ ਭਾਜੀ ਜੇ ਉਹਨਾਂ ਨਾ ਦਿੱਤੀ?
ਤੁਸੀਂ ਪੈਸੇ ਦਓਗੇ ਨਾ ਤੇ ਖੋਤੀਆਂ ਵੀ ਦੇ ਦੇਣਗੇ ਉਹ। ਖੋਤੀ ਦੇ ਭਾਵੇਂ ਆਪਾਂ ਹੁਣੇ ਹੀ ਖਿਲਾਰ ਦਈਏ ਉਹਨਾਂ ਨੂੰ ਕਹਿ ਕੇ ਵੀ ਖੋਤੀ ਮੂੰਹ ਕਰਕੇ ਖਿਲਾਰ ਦਿਓ ਪਰੇ ਨੂੰ ਇੰਗਲੈਂਡ ਵਾਲ ਨੂੰ।
ਠੀਕ ਹੈ,
ਤੁਸੀਂ ਪੈਸੇ ਕੱਢੋ, ਬਾਕੀ ਟੈਨਸ਼ਨ ਛੱਡੋ।
ਠੀਕ ਹੈ ਜੀ।
ਹਾਂ ਤੇ ਕਾਗਜ਼ ਪੱਤਰ ਆਪਣੇ ਲੈ ਕੇ ਆਏ ਜੇ?
ਹਾਂਜੀ ਹਾਂਜੀ ਲਿਆਂਦੇ ਆ ਜੀ।
ਲਿਆਓ ਕਾਗਜ਼ ਪੱਤਰ ਵੇਖੀਏ ਫਿਰ ਕੀ ਆ ਤੁਹਾਡੇ।
ਹਾਂਜੀ ਲਾਓ ਜੀ, ਇਹ ਫੋਟੋ ਕਾਪੀਆਂ ਦੇ ਧਿਆਨ ਨਾਲ।
ਫੋਟੋ ਕਾਪੀਆਂ ਲਿਆਂਦੀਆਂ ਵਾ?
ਮੈਨੂੰ
ਮੈਂ ਨਾ ਮਾੜੇ ਜਿਹੇ ਪੇਪਰ ਸਕੈਨ ਕਰਾ ਕੇ ਨਾ ਉੱਥੇ ਦਿੱਲੀ ਭੇਜਦਾ ਵਾਂ ਤੇ ਪਤਾ ਕਰਦੇ ਆ ਵੀ ਕੀ ਆਪਣਾ ਮਾਹੌਲ ਚਾਲ ਕੀ ਬਣਦਾ ਗੇਮ।
ਭਾਜੀ, ਮੈਨੂੰ ਛੇਤੀ ਛੇਤੀ ਇੱਥੋਂ ਕੱਢ ਦਿਓ, ਮੇਰੇ ਨਾਲ ਨਾ ਘੁਟਨ ਜੀ ਮਹਿਸੂਸ ਹੁੰਦੀ ਇੱਥੇ, ਮੈਂ ਨਹੀਂ ਰਹਿਣਾ ਰੁਣਾ।
ਕੋਈ ਨਹੀਂ ਤੈਨੂੰ ਕੱਢ ਦਿੰਨੇ ਆ, ਕੋਈ ਨਹੀਂ ਬਾਹਰ ਨੂੰ ਕੱਢ ਦਿੰਨੇ ਆ।
ਕਿੱਧਰ ਨੂੰ? ਬਾਹਰ ਨੂੰ ਆ, ਬਾਹਰ ਨੂੰ ਕੱਢ ਦੋ।
ਮੈਂ ਆਇਆ ਜੇ ਕਰਾ ਕੇ ਤੇ ਤੁਸੀਂ ਦੋ ਮਿੰਟ ਬਹੋ ਇੱਥੇ।
ਠੀਕ ਹੈ ਭਾਜੀ, ਆਪਣਾ ਕਿਹੜਾ ਏਰੀਆ?
ਠੀਕ ਆ ਲੱਕੀ ਭਾ।
ਆਪਣਾ ਇਹੋ ਹੀ ਮਾਝਾ, ਤਰਨ ਤਾਰਨ।
ਮਾਝਾ। ਕਿਹੜਾ ਜ਼ਿਲ੍ਹਾ? ਸੁੱਟੋ ਹੱਥ, ਮੇਰਾ ਵੀ ਤਰਨ ਤਾਰਨ।
ਅੱਛਾ ਤੂੰ ਵੀ ਮਾਝੇ ਦਾ ਹੀ ਆ ਕਿ?
ਨਹੀਂ ਲਿਮਕੇ ਦਾ। ਭਾਜੀ ਮਜ਼ਾਕ ਕਰਦਾ, ਗੁੱਸਾ ਨਾ ਕਰਿਓ।
ਉਹ ਸਿਆਣੇ ਕਹਿੰਦੇ ਹੁੰਦੇ ਨਾ ਕਿ ਜੇ ਬੰਦਾ ਆਪ ਨਾ ਸਿਆਣਾ ਹੋਵੇ ਨਾ, ਕਿਸੇ ਸਿਆਣੇ ਦੀ ਸਲਾਹ ਲੈ ਲੈਣੀ ਚਾਹੀਦੀ ਆ।
ਉਹ ਭਾਜੀ ਸਿਆਣੇ ਦੀ ਉਹ ਲੱਭਿਆ ਸੀ ਮੈਂ ਇੱਕ ਸਿਆਣਾ, ਮੈਨੂੰ ਕਹਿੰਦਾ ਸੀ ਤੂੰ ਸਾਰੀ ਉਮਰ ਧੱਕੇ ਖਾਣੇ ਆ, ਤੇ ਆਪਾਂ ਸਿਆਣਾ ਹੀ ਛੱਡਤਾ। ਵੈਸੇ ਜੇ ਕੋਈ ਸਿਆਣਾ ਹੈਗਾ ਤੇ ਤੁਸੀਂ ਦੱਸ ਦਿਓ।
ਉਹ ਸਿਆਣਾ ਉਹੀ ਹੁੰਦਾ ਵਾ ਜਿਹੜਾ ਸਿਆਣੀ ਗੱਲ ਕਰੇ। ਯਾਰ ਗੱਲ ਸੁਣ, ਤੈਨੂੰ ਗੜੀ ਹੋਈ ਆ, ਤੂੰ ਬਾਹਰ ਜਾ ਕੀ ਕਰਨਾ?
ਹਾਂ
ਇੱਥੇ ਕੋਈ ਨੌਕਰੀ ਨੌਕਰੀ ਲੱਭ। ਹਾਂ ਹੱਟਾ ਕੱਟਾ ਤੂੰ ਹੈਗਾ ਵਾ, ਮੌਜਾਂ ਮਾਣ, ਇੱਥੇ ਬਾਹਰ ਜਾ ਕੀ ਆ? ਬਾਹਰ ਕੁਛ ਨਹੀਂ ਹੈਗਾ।
ਓ ਜਾਓ ਭਾਜੀ, ਇੱਥੇ ਮੈਂ ਪੈਂਤੀ ਫਾਰਮ ਭਰਤੇ ਆ, ਹਰ ਫਾਰਮ ਤੇ ਸਰਕਾਰੀ ਫੀਸਾਂ, ਸਰਕਾਰੀ ਫੀਸਾਂ ਦੇ ਦੇ ਮੈਂ ਨੰਗ ਹੋ ਗਿਆ ਵਾਂ, ਨੌਕਰੀ ਕਿਸੇ ਨੂੰ ਦੇਣ ਨਹੀਂ ਡੇ। ਤੇ ਫੇਰ ਮੈਂ ਹੁਣ ਸੋਚਿਆ ਕਿ ਮਣਾ ਆ ਘਰ ਕੇ ਤੇਰੇ ਕੋਲ ਤੇ ਬਾਹਰ ਹੀ ਵੱਜਦਾ ਹੀ, ਤੇ ਬਾਹਰ ਨਿਕਲ ਜਾਣ।
ਬਾਹਰ ਕਿਹੜਾ ਸੌਖਾ ਵਾ, ਇੱਥੇ ਕੋਈ ਕੰਮ ਕੁਮ ਕਰ ਲਾ।
ਕੰਮ ਕੁੰਮ ਦੀ ਨਾ ਭਾਜੀ ਗੱਲ ਕਰੋ, ਕੰਮ ਮੈਂ ਸਾਰੇ ਸਿੱਖੇ ਆ, ਪਰ ਇੱਧਰ ਕੋਈ ਮੁੱਲ ਨਹੀਂ ਜੇ ਕੰਮ ਕੁੰਮ ਦਾ।
ਕਿਹੜਾ ਸਿੱਖਿਆ ਇਹ ਕੰਮ?
ਭਾਜੀ ਆਪਾਂ ਰਾਉਂਡਰੀਆਂ ਸਾਰੇ ਕੰਮ ਆਉਂਦੇ ਆ, ਪਰ ਆਪਾਂ ਇੱਥੇ ਕਰਨਾ ਕੋਈ ਨਹੀਂ। ਉਧਰ ਦਾ ਕੰਮ ਦੱਸੋ, ਉਧਰ ਕਿਹੜੇ ਚੱਲਦੇ ਆ?
ਉਧਰ ਦੇ ਪੁੱਤ ਧੱਕੇ ਹੀ ਚੱਲਦੇ ਆ।
ਕਿਉਂ, ਡਾਲਰ ਬੰਦ ਹੋ ਗਿਆ?
ਉਹ ਡਾਲਰ ਕਮਾਉਣੇ ਕਿਹੜੇ ਸੌਖੇ ਆ?
ਉਹ ਸੌਖੇ ਹੀ ਆ, ਇੰਨੇ ਡਾਲਰ ਕਮਾਉਣੇ ਔਖੇ ਹੋਣ ਨਾ, ਤੇ ਇਧਰੋਂ ਜਾਂਦੇ ਬੜੀਆਂ ਬੜੀਆਂ ਗੱਡੀਆਂ ਨਾਲ ਫੋੜਵਾ ਨਾ ਪਾਉਣ ਤੇ ਐਡੇ ਐਡੇ ਤਕੜੇ ਇੱਧਰ ਮੈਲ ਨਾ ਛੱਤਣ।
ਉਹ ਹੈਨਾ ਗੱਲਾਂ ਨੇ ਤੇ ਮਾਰਿਆ ਸਾਰੇ ਪੰਜਾਬ ਨੂੰ।
ਤੂੰ ਇੱਥੇ ਲੱਸੀ ਲੈਣ ਨਹੀਂ ਆਇਆ, ਤੂੰ ਵੀ ਬਾਹਰ ਜਾਣ ਲਈ ਆਇਆ ਵਾਂ।
ਉਹ ਤੈਨੂੰ ਕੀ ਪਤਾ ਮੈਂ ਕਿਹੜੇ ਕੰਮ ਆਇਆ ਵਾਂ? ਮੈਂ ਤੇ ਤੈਨੂੰ ਆਪਣਾ ਛੋਟਾ ਭਰਾ ਸਮਝ ਕੇ ਸਮਝਾਉਣ ਡਿਆ ਹਾਂ।
ਉਹ ਨਾ ਨਾ ਵੀਰ, ਤੂੰ ਮੈਨੂੰ ਨਾ ਸਮਝਾ, ਮੇਰੇ ਤੇ ਕੰਮ ਅੱਗੇ ਬੰਦੇ ਬੰਦੇ ਰਹਿ ਜਾਂਦੇ ਆ, ਤੂੰ ਵਿੱਚ ਹੋਰ ਨੰਨਾ ਧਰਨ ਡਿਆ ਵਾਂ।
ਉਹ ਮੈਂ ਤੇ ਤਾਂ ਸਮਝਾਉਣ ਡਿਆ, ਮੈਂ ਕਿਹਾ ਚੱਲ ਤੂੰ ਆਪਣੇ ਜ਼ਿਲ੍ਹੇ ਦਾ ਵਾ।
ਉਹ ਜਾਓ ਭਾਜੀ, ਮੈਂ ਨਹੀਂ ਤੇ ਤਰਨ ਤੁਰਨ ਤਾਰਨ ਦਾ, ਮੇਰਾ ਤੇ ਜ਼ਿਲ੍ਹਾ ਹੀ ਗੁਰਦਾਸਪੁਰ ਆ, ਮੈਂ ਤੁਹਾਨੂੰ ਝੂਠ ਮਾਰਿਆ ਸੀ। ਮੈਨੂੰ ਨਾ ਏਡੇ ਸਮਝਾਓ, ਜੇ ਬਾਹਰ ਜਾਣਾ ਵਾ ਤੇ ਫੇਰ ਆਪਣੀ ਯਾਰੀ ਆ।
ਕੀ ਗੱਲਾਂ ਚੱਲਣ ਡੀਆਂ ਵਾ?
ਬੈਠੋ ਬੈਠੋ ਭਾਜੀ, ਬੈਠੋ ਬੈਠੋ। ਗੱਲਾਂ ਗੁੱਲਾਂ ਕੀ ਚੱਲਣ ਡੀਆਂ ਵਾ, ਭਾਜੀ ਨਹੀਂ ਸਮਝਾਉਣ ਡੇ ਮੈਨੂੰ।
ਕੀ ਸਮਝਾਉਂਦੇ?
ਮੈਨੂੰ ਕਹਿੰਦੇ ਬਾਹਰ ਜਾ ਕੇ ਕੀ ਕਰਨਾ ਵਾ, ਇੱਥੇ ਕੰਮ ਕੁਮ ਕਰ ਕੋਈ।
ਐਹ ਫੇਰ ਤੇ ਬੰਦਾ ਸਿਆਣਾ ਵਾ ਤੇ ਜਿਹੜਾ ਤੈਨੂੰ ਸਮਝਾਉਣ ਡਿਆ ਵਾ। ਮੈਨੂੰ ਇੱਕ ਗੱਲ ਦੱਸ, ਤੂੰ ਕਦੀ ਪੈਸੇ ਮਰਦੇ ਵੇਖੇ ਕਿਸੇ ਦੇ?
ਉਹ ਕਿੱਦਾਂ ਮਰਦੇ ਆ?
ਜਦੋਂ ਗੱਲਾਂ ਕੱਚੀਆਂ ਕਰੀਏ ਨਾ ਤੇ ਫੇਰ ਪੈਸੇ ਮਰ ਜਾਂਦੇ ਹੁੰਦੇ ਆ। ਠੀਕ,
ਨਹੀਂ ਨਹੀਂ ਭਾਜੀ, ਗੱਲਾਂ ਪੱਕੀਆਂ ਕਰਨੀਆਂ ਚਾਹੀਦੀਆਂ, ਕੱਚੀਆਂ ਕਿਉਂ ਕਰਨੀਆਂ ਵਾ?
ਤੂੰ ਤੁਹਾਡੀ ਗੱਲ ਪੱਕੀ ਹੈ ਕਿ ਕੱਚੀ ਹੈ?
ਆਪਣੀ ਪੱਕੀ ਆ, ਟਰ ਗਈ।
ਤੁਹਾਡੀ
ਮੇਰੀ ਭਰੀ ਪੱਕੀ ਆ ਇਹ ਗੱਲ, ਮੈਨੂੰ ਭਾਵੇਂ ਇਹਦੇ ਮਗਰ ਹੀ ਤੋਰ ਦੋਗੇ।
ਬਸ ਫੇਰ ਠੀਕ ਆ, ਫੇਰ ਨਹੀਂ ਕੱਚੀਆਂ ਗੱਲਾਂ ਜਦੋਂ ਕਰੀਏ ਨਾ
ਹਾਂਜੀ ਹਾਂ
ਨਹੀਂ ਨਹੀਂ ਭਾਜੀ, ਆਪਾਂ ਕੱਚੀਆਂ ਗੱਲਾਂ ਕਿਉਂ ਕਰਨੀਆਂ ਵਾ?
ਫੇਰ ਪੈਸੇ ਡੁੱਬ ਜਾਂਦੇ।
ਸਹੀ ਟਿਕਾਣੇ ਤੇ ਆ ਗਿਆ ਤੁਹਾਡੇ ਕੋਲ ਇਹ।
ਸਹੀ ਆ, ਕੋਈ ਨਹੀਂ। ਲੈ ਵੀ ਪੇਪਰ ਤੇ ਤੇਰੇ ਚੈੱਕ ਕਰ ਲਿਆ, ਪੇਪਰ ਤੇਰੇ ਸਹੀ ਆ।
ਹਾਂਜੀ, ਧੰਨ ਗੁਰੂ ਨਾਨਕ ਪਾਤਸ਼ਾਹ।
ਤੇ ਹੁਣ ਜਵਾਨਾ ਇਦਾਂ ਵਾ ਵੀ ਪੈਸਾ ਪੂਹਾਂ ਦੀ ਗੱਲ ਕਰ ਲਈਏ ਆਪਾਂ।
ਹਾਂ ਹਾਂਜੀ। ਨਹੀਂ ਨਹੀਂ, ਕਰੋ ਕਰੋ, ਦੱਸੋ ਕਿੰਨੇ ਕੁ ਲੱਗ ਜਾਣਗੇ?
ਇਹ ਪੈਸੇ ਤੇਰਾ ਖਰਚਾ ਆ ਜਾਣਾ, ਮੈਂ ਗੱਲ ਕੀਤੀ ਆ ਵੀ ਬਾਈ ਲੱਖ ਰੁਪਈਆ ਖਰਚਾ ਬਣਾਉਣਾ ਵਾ।
ਬਾਈ ਲੱਖ? ਭਾਜੀ ਤੁਸੀਂ ਤਾਂ ਮੈਨੂੰ ਸੁੱਕਿਆ ਮਾਰ ਦੇਣ ਡੇ।
ਜ਼ਿਆਦੇ ਆ,
ਥੋੜੇ ਬਹੁਤੇ ਕੋਈ ਘੱਟ ਵੱਧ ਨਹੀਂ ਕਰ ਸਕਦੇ ਤੁਸੀਂ?
ਚੜ੍ਹ ਕੇ ਜਾਣਾ ਵਾ ਨਾ ਤੇ ਫੇਰ ਇੰਨੇ ਲੱਗਣੇ ਆ।
ਆ ਜਾਣਾ ਤੇ ਚੜ ਕੇ ਹੀ ਆ। ਭਾਜੀ ਕੋਈ ਇਹੋ ਜਿਹਾ ਦੇਸ਼ ਨਹੀਂ ਹੈਗਾ ਜਿੱਥੇ ਮੈਂ ਚਲ ਵੀ ਜਾਵਾਂ ਤੇ ਰੁਪਈਆ ਵੀ ਕੋਈ ਨਾ ਲੱਗੇ?
ਬਿਲਕੁਲ ਹੈਗਾ ਵਾ, ਸ਼ਮਸ਼ਾਨਿਸਤਾਨ ਆ।
ਕਿਹੜਾ? ਸ਼ਮਸ਼ਾਨਿਸਤਾਨ? ਇਹ ਕਿਹੋ ਜਿਹਾ ਕੁੱਤਾ ਜਿਹਾ ਨਾਮ ਆ, ਇਹ ਤਾਂ ਕਦੀ ਮੈਂ ਸੁਣਿਆ ਹੀ ਨਹੀਂ।
ਹੁਣ ਸੁਣ ਲਿਆ ਨਾ?
ਸੁਣ ਤੇ ਲਿਆ ਵਾ, ਪਰ ਮੈਨੂੰ ਵਧੀਆ ਨਹੀਂ ਜੇ ਲੱਗਾ। ਮੇਰੇ ਤੋਂ ਪੈਸੇ ਭਾਵੇਂ ਲੈ ਲਓ ਤੇ ਪਰ ਮੈਨੂੰ ਜਹਾਨਿਸਤਾਨ ਤੇ ਹੀ ਰਹਿਣ ਦਿਓ।
ਹਾਂ, ਕੋਈ ਨਹੀਂ, ਫੇਰ ਜਹਾਨਿਸਤਾਨ ਤੇ ਰਹਿਣਾ ਤੇ ਫੇਰ ਬਾਈ ਲੱਖ ਹੀ ਲੱਗਣਾ ਵਾ।
ਠੀਕ ਆ ਭਾਜੀ, ਬਾਈ ਲੱਖ ਹੀ ਦੇ ਦਾਂਗੇ, ਭਰ ਲਾਂਗੇ ਕੌੜਾ ਘੁੱਟ, ਪਰ ਮੈਂ ਤੁਰਨਾ ਨਹੀਂ ਜੇ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਨਾ, ਮੇਰੇ ਰਾੜ ਪਈ, ਮੇਰੇ ਤੋਂ ਤੁਰਿਆ ਨਹੀਂ ਜਾਂਦਾ।
ਉਹ ਤੁਰਨ ਵਾਲਾ ਕੰਮ ਨਹੀਂ ਆ, ਤੂੰ ਐ ਫੁੱਲਾਂ ਵਾਂਗੂ ਜਾਊਂਗਾ ਬਾਹਰ,
ਹਾਂ ਐ ਮੈਨੂੰ ਜੱਜ ਮਲਾਈ ਵਾਂਗੂ ਕੱਢ ਦਿਓ ਇੱਕ ਵਾਰੀ।
ਟੈਨਸ਼ਨ ਨਾ ਲੈ ਕੋਈ ਵੀ, ਤੂੰ ਜਹਾਜ਼ ਕੋ ਆ ਗਿਆ, ਫਿਕਰ ਨਾ ਕਰ ਕੋਈ ਨਹੀਂ।
ਸਹੀ ਹੈ, ਹਾਂ ਠੀਕ ਆ ਜੀ।
ਕਵੇਂ ਤੇ ਹੁਣੇ ਪਹੁੰਚਾ ਦਈਏ,
ਮੈਂ ਮਿਲਿਆ ਨਹੀਂ ਘਰਦਿਆਂ ਨੂੰ ਹਲੇ।
ਜਹਾਜ਼ ਜੇ ਲੱਗਾ ਵੀ ਉੱਧਰ ਆ ਨਾ।
ਭਾਜੀ, ਬਾਹਰੋਂ ਫੋਨ ਆਇਆ ਜੇ।
ਕੀ ਗੱਲ ਹੋ ਗਈ ਆ?
ਜਿਹੜੀ ਆਪਣੀ ਇੱਕੀਆਂ ਬੰਦਿਆਂ ਵਾਲੀ ਗੇਮ ਨਹੀਂ ਸੀ, ਉਹ ਖਰਾਬ ਹੋ ਗਈ ਜੇ।
ਹਾਂ, ਕੀ ਹੋ ਗਿਆ?
ਉਹ ਗੋਰਿਆਂ ਨੇ ਹਮਲਾ ਕਰਤਾ ਵਾ ਏਸ਼ੀਅਨ ਤੇ, ਕਹਿੰਦੇ ਅਸੀਂ ਨਹੀਂ ਆਪਣੇ ਮੁਲਕ 'ਚ ਹੋਰ ਬੰਦਾ ਰਹਿਣ ਦੇਣਾ।
ਕਿਉਂ? ਉਹ ਕਿਉਂ?
ਉਹ ਭਾਜੀ ਨਸਲੀ ਦੰਗੇ।
ਓਏ ਉਹ ਕੋਈ ਨਹੀਂ ਆ, ਉਹ ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਆਪਾਂ ਕੋਈ ਨਹੀਂ।
ਹਾਂ ਹਾਂ ਭਾਜੀ ਕੀ ਗੱਲ ਹੋ ਗਈ ਆ?
ਉਹ ਕੁੱਖ ਨਹੀਂ ਹੋਇਆ, ਹੌਸਲਾ ਕਰ, ਕੁਛ ਨਹੀਂ ਹੋਇਆ।
ਨਹੀਂ ਨਹੀਂ, ਆ ਮਰਨ ਮਰਾਉਣ ਦੀਆਂ ਵੀਰ ਹੁਣੇ ਗੱਲਾਂ ਕਰਕੇ ਗਿਆ ਵਾ।
ਇੱਥੇ ਆਪਾਂ ਨੀ ਜਿੱਦਾਂ ਭਈਆਂ ਦੇ ਨਾਲ ਮਾੜਾ ਮੋਟਾ ਹੋ ਜਾਂਦਾ ਵਾ, ਏਦਾਂ ਮਾੜਾ ਮੋਟਾ ਲੜਾਈ ਝਗੜੇ ਹੋ ਜਾਂਦੇ ਆ ਜਦੋਂ ਕਿਤੇ ਜਾਈਏ ਹੋਰ ਥਾਂ ਤੇ। ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ।
ਕਿਉਂ ਇਹੋ ਸਮਝਾਉਣ ਡਿਆ ਤੈਨੂੰ ਉਦੋਂ ਦਾ, ਜਿੱਥੇ ਬੰਦਾ ਜੰਮਿਆ ਹੁੰਦਾ ਨਾ, ਉੱਥੇ ਹੀ ਉਹਦੀ ਟੌਰ ਹੁੰਦੀ ਆ, ਉੱਥੇ ਹੀ ਉਹ ਰਾਜਾ ਹੁੰਦਾ ਵਾ। ਉੱਥੇ ਭਾ ਗੋਰੇ ਜੰਮੇ ਆ, ਉੱਥੇ ਗੋਰਿਆਂ ਨੇ ਰਾਜ ਕਰਨਾ ਵਾ। ਅਗਲੇ ਰਹਿਣ ਦਿੰਦੇ ਆ ਗੈਰ ਮੁਲਕੀਆਂ ਨੂੰ ਉੱਥੇ? ਅਗਲਿਆਂ ਦਾ ਟੌਰ ਆ ਭਾ, ਅਗਲਿਆਂ ਦਾ ਦੇਸ਼ ਆ।
ਉਹ ਨਾ ਨਾ ਭਾਜੀ, ਮੈਂ ਨਹੀਂ ਜੇ ਲਵਾਉਣਾ ਲਵਾਉਣਾ।
ਉਹ ਬਹਿ ਸਹੀ, ਗੱਲ ਤੇ ਸੁਣ, ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ, ਰੰਗ ਰੂਪ ਜਾਤ ਪਾਤ ਨਸਲਾਂ ਫਸਲਾਂ, ਓਏ ਉਹ ਵੀ ਮੰਨਦੇ ਆ। ਮੈਂ ਤਾਂ ਸੁਣਿਆ ਸੀ ਗੋਰੇ ਇਹ ਚੀਜ਼ਾਂ ਮੰਨਦੇ ਨਹੀਂ ਆ। ਉਹ ਜੇ ਆਹ ਕੁਝ ਉੱਥੇ ਚੱਲਣ ਡਿਆ, ਉਹ ਮੈਂ ਉੱਥੇ ਛਿੱਕੂ ਲੈਣ ਜਾਣਾ ਵਾ। ਮੈਨੂੰ ਤੇ ਮੇਰਾ ਪੰਜਾਬ ਹੀ ਠੀਕ ਆ ਭਾਜੀ।
ਉਹ ਭਰਾਵਾ, ਕੋਈ ਇਦਾਂ ਦੀ ਗੱਲ ਨਹੀਂ, ਤੂੰ ਜ਼ਿਆਦਾ ਡਰ ਹੀ ਗਿਆ ਲੱਗਦਾ ਇਹ ਗੱਲੋਂ।
ਉਹ ਡਰਨ ਡਰਨ ਦੀ ਨਹੀਂ ਗੱਲ ਭਾਜੀ। ਭਾਜੀ ਮੈਨੂੰ ਬਾਈ ਲੱਖ ਵੀ ਮਨਜ਼ੂਰ ਹੀ, ਤੁਹਾਡਾ ਤੁਰਨਾ ਵੀ ਮਨਜ਼ੂਰ ਹੀ, ਡੌਂਕੀਆਂ ਵੀ ਮਨਜ਼ੂਰ ਹੀ। ਓਏ ਆਹ ਗੱਲ ਨੇ ਤੇ ਮੇਰਾ ਮਨ ਜਿਹਾ ਚੁੱਕਦਾ ਵਾ। ਮੈਂ ਨਹੀਂ ਜਾਣਾ ਬਾਹਰ ਬੂਰ, ਮੈਨੂੰ ਪੰਜਾਬ ਹੀ ਭਾਜੀ ਠੀਕ ਆ। ਆਈ ਲਵ ਪੰਜਾਬ।
ਕੋਈ ਨਹੀਂ, ਪੇਮੈਂਟ ਥੋੜੀ ਬਹੁਤੀ ਦੇ ਜਾ, ਤੇਰਾ ਕੰਮ ਕਰ ਦੇਣਾ ਵਾ ਆਪਾਂ ਛੇਤੀ, ਤੂੰ ਟੈਨਸ਼ਨ ਨਾ ਲੈ।
ਉਹ ਕਿਹੜੀ ਪੇਮੈਂਟ ਆ? ਚੁੱਕੋ ਦਸ ਰੁਪਈਏ ਖੋਤਿਆਂ ਦੇ। ਉਹ ਬਾਹਰ ਭਾਵੇਂ ਆਪਾਂ ਜਾਈਏ ਭਾਵੇਂ ਨਾ ਜਾਈਏ, ਪਰ ਕਿਸੇ ਬੇਜ਼ਬਾਨ ਦਾ ਹੱਕ ਨਹੀਂ ਰੱਖਣਾ।
ਪਰ ਆ ਤੇ ਵੀਹ ਆ।
ਬਾਕੀ ਦਸ ਤੇਰੇ ਵਾਲੇ ਖੋਤੇ ਦੇ।